ਨੂੰ ਜਿਹੜੀ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਵੀ ਕੋਈ ਕਾਲ ਕੀਤੀ ਕੰਟਰੋਲ ਰੂਮ ਤੇ, ਦੀਪ ਦੀਪ ਸੈਣੀ ਆ ਜਿਹੜਾ ਜਗਾਧਰੀ ਦਾ ਰਹਿਣ ਵਾਲਾ ਆ, ਉਹਨੇ ਕਾਲ ਕੀਤੀ ਕਿ ਮੇਰੇ ਕੋਲ ਛੱਬੀ ਲੱਖ ਰੁਪਇਆ, ਸਤਾਈ ਲੱਖ ਰੁਪਇਆ ਜਿਹੜਾ ਮੇਰਾ ਹੈਗਾ ਵੀ ਮੇਰੀ ਖੋਹ ਹੋਈ ਹੈਗੀ ਆ। ਵੀ ਜਿਹੜਾ ਮੌਕੇ ਤੇ ਸਾਡੇ ਚੌਂਕੀ ਇੰਚਾਰਜ ਬਸੰਤਪੁਰਾ, ਐਸਐਚਓ ਸਦਰ ਰਾਜਪੁਰਾ ਜਿਹੜਾ ਕਿ ਮੌਕੇ ਤੇ ਗਏ ਹੈਗੇ ਆ, ਮੌਕੇ ਤੇ ਜਿਹੜਾ ਹੈਗਾ ਪਰਚਾ ਦਰਜ ਕੀਤਾ ਹੈਗਾ। ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਕਿ ਮਤਲਬ ਸਾਨੂੰ ਜੋ ਮਤਲਬ ਇਨਫੋਰਮੇਸ਼ਨ ਮਿਲੀ, ਉਸ ਉੱਤੇ ਅਸੀਂ ਵਰਕ ਕੀਤਾ ਹੈਗਾ। ਵਰਕ ਕਰਨ ਤੋਂ ਬਾਅਦ ਜਿਹੜਾ ਸਾਨੂੰ ਇਹਦੇ ਵਿੱਚ ਚਾਰ ਬੰਦਿਆਂ ਦੇ ਜਿਹੜਾ ਮਤਲਬ ਸਾਨੂੰ ਅਹ, ਨਾਂ ਜਿਹੜੇ ਆਇਡੈਂਟੀਫਾਈ ਹੋਏ ਆ, ਉਹਦੇ ਵਿੱਚ ਇੱਕ ਅਹ, ਬੂਟਾ ਉਹ ਬੂਟਾ ਠੌਰ ਹੈਗਾ, ਦੂਜਾ ਹੈਗਾ ਸਤਵੀਰ ਸਿੰਘ, ਤੀਜਾ ਹੈਗਾ ਪਰਮਿੰਦਰ ਸਿੰਘ, ਚੌਥਾ ਹੈਗਾ ਗੁਰਵਿੰਦਰ ਸਿੰਘ। ਇਹ ਚਾਰ ਜਿਹੜੇ ਹੈਗੇ ਆ ਸੀਗੇ। ਇਹਨੇ ਕੀ ਕੀਤਾ ਹੋਇਆ ਪਹਿਲੇ ਇਹ ਜਿਹੜਾ ਬੂਟੇ ਨੇ ਜਾਲੀ ਆਈਡੀ ਬਣਾ ਕੇ ਵੀਜ਼ਾ ਹੱਬ ਦੇ ਨਾਂ ਤੇ ਆਈਡੀ ਬਣਾਈ ਹੋਈ ਸੀਗੀ, ਜਿਹਨੇ ਇਹਨੇ ਦੱਸਿਆ ਹੋਇਆ ਸੀ ਸਾਡਾ ਜਿਹੜਾ ਦਫ਼ਤਰ ਹੈਗਾ ਉਹ ਗੋਬਿੰਦਗੜ੍ਹ ਦੇ ਵਿੱਚ ਹੈਗਾ ਤੇ ਅਸੀਂ ਜਿਹੜਾ ਆਸਟ੍ਰੇਲੀਆ ਭੇਜਦੇ ਹੈਗੇ ਆ। ਦੀਪ ਸੈਣੀ ਨੇ ਜਿਹੜਾ ਇਹ- ਜਿਹੜੀ ਇਹਨਾਂ ਨੇ ਗੱਲ ਹੋਈ ਸਤਾਈ ਲੱਖ ਦੇ ਵਿੱਚ ਡਨ ਹੋਈ ਵੀ ਆਸਟ੍ਰੇਲੀਆ ਤੇਰੇ ਬ੍ਰਦਰ ਨੂੰ ਅਸੀਂ ਭੇਜ ਦਾਂਗੇ। ਜਦੋਂ ਇਹ ਗੱਲ ਹੋ ਗਈ, ਕਲੀਅਰ ਹੋ ਗਈ, ਉਸ ਤੋਂ ਬਾਅਦ ਇਹਨੇ ਕਿਹਾ ਵੀ ਵੀ ਸਾਨੂੰ ਪੈਸੇ ਸ਼ੋਅ ਕਰੋ ਵੀ ਸਤਾਈ ਲੱਖ ਰੁਪਇਆ। ਉਹ ਫਿਰ ਉਹਨੂੰ ਇੱਥੇ ਬੁਲਾ ਲਿਆ ਦੀਪਕ ਸੈਣੀ ਨੂੰ ਇੱਥੇ ਜਸ਼ਨ ਹੋਟਲ ਦੇ ਕੋਲ। ਉੱਥੇ ਬੁਲਾ ਕੇ ਇਹਨੇ ਕੀ ਕੀਤਾ ਵੀ ਵੀਜ਼ਾ ਤਾਂ ਕੋਈ ਲੱਗਾ ਨਹੀਂ ਸੀਗਾ। ਇਹਨੀ ਪਹਿਲੇ ਇਹਨਾਂ ਦੀ ਮਨਸਾ ਸੀਗੀ ਵੀ ਪੈਸੇ ਖੋਹਣੇ ਹੈਗੇ ਆ। ਜਦੋਂ ਉਹਨੇ ਪੈਸੇ ਦਿਖਾਏ ਹੈਗੇ ਆ, ਇਹਨੀ ਇਹ ਜਿਹੜਾ ਆਪਣੇ ਪਿਸਟਲ ਸੀਗਾ, ਡੰਮੀ ਪਿਸਟਲ ਸੀਗਾ ਇਹ, ਤੇ ਇਹ ਦਿਖਾ ਕੇ ਇਹਨੀ ਮਤਲਬ ਉਹਦੇ ਕੋਲ ਛੱਬੀ ਲੱਖ ਰੁਪਇਆ ਸੀਗਾ ਜਿਹੜਾ ਕਿ ਇਹਨੀ ਉਸ ਮੌਕੇ ਤੇ ਖੋਹ ਲਿਆ ਉਹਦੇ ਕੋਲ। ਉਹਦੇ ਬਾਅਦ ਇਹ ਚਾਰੇ ਅਸੀਂ ਗ੍ਰਿਫਤਾਰ ਕਰ ਲਏ ਹੈਗੇ ਆ ਤੇ ਜਿਹੜੇ ਪੈਸੇ ਬਰਾਮਦ ਕਰ ਲਏ ਹੈਗੇ ਆ ਤੇ ਨਾਲ ਪਿਸਟਲ ਜਿਹੜਾ ਹੈ ਬਰਾਮਦ ਕੀਤਾ।
ਸਰ, ਰਹਿਣ ਵਾਲੇ ਕਿੱਥੋਂ ਦੇ ਸੱਚ ਹੈ?
ਇਹ ਰਹਿਣ ਵਾਲੇ ਹੈਗਾ, ਇੱਕ ਤਾਂ ਹੈਗਾ ਅਹ, ਅਹ, ਭੱਪੜ ਦਾ, ਇੱਕ ਕੋਟਲੇ ਦਾ ਰਹਿਣ ਵਾਲਾ, ਇੱਕ ਸਰਹੰਦ ਦਾ ਰਹਿਣ ਵਾਲਾ, ਇੱਕ ਆਪਣੇ ਨਲਾਸ ਰੋਡ ਤੇ ਹੈਗਾ।
ਸਰ, ਇਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਲੁੱਟਾਂ ਨੂੰ ਅੰਜਾਮ ਦਿੱਤਾ ਹੈ?
ਹਾਂਜੀ, ਇਹਨਾਂ ਤੇ ਜਿਹੜਾ ਹੈਗਾ ਬੂਟਾ, ਇਹ ਤੇ ਦੋ ਪਰਚੇ ਪਹਿਲੇ ਵੀ ਦਰਜ ਹੈਗੇ ਆ। ਜਿਹੜਾ ਸਤਵੀਰ ਆ, ਇਹਦੇ ਪਹਿਲੇ ਵੀ ਇਹ ਨਾਭੇ ਜੇਲ੍ਹ ਦੇ ਵਿੱਚੋਂ ਆਇਆ ਹੈਗਾ, ਇਹ ਤੇ ਪਹਿਲੇ ਵੀ ਖੋਹ ਦਾ ਪਰਚਾ ਦਰਜ ਹੈਗਾ। ਹਾਂਜੀ।
ਸਰ, ਇਹਨਾਂ ਨੇ ਪੌਣੇ ਬਾਰਾਂ ਵਜੇ ਰਾਤ ਨੂੰ ਬੁਲਾਇਆ ਸੀਗਾ, ਇਹਨਾਂ ਦੀ ਕੋਈ ਮਨਸ਼ਾ ਪੂਰੀ?
ਇਹਨਾਂ ਦੀ ਮਨਸ਼ਾ ਇਹੀ ਸੀਗੀ ਕੋਈ ਵੀ ਕੋਈ ਖੋਹ ਕਰਨੀ ਹੈਗੀ ਹੈ, ਜਿਹੜੇ ਇਹਦੇ ਪੈਸੇ ਹੈਗੇ ਆ।
ਜੀ।
ਕਿੰਨੇ ਦਿਨ ਦਾ ਰਿਮਾਂਡ ਲਿਆ ਵਾ?
ਇਹਦਾ ਦੋ ਦਿਨ ਦਾ ਰਿਮਾਂਡ ਕੱਲ ਪੇਸ਼ ਕਰਾਂਗੇ ਜੀ।
ਸਰ, ਇਹਨਾਂ ਦੇ ਵਿੱਚ ਹੋਰ ਵੀ ਕਈ ਅ, ਸੁਰਾਗ ਮਿਲ ਸਕਦੇ ਆ ਇਹਨਾਂ ਦੇ ਕੋਲ?
ਹਾਂ, ਪੁੱਛਗਿੱਛ ਕਰਾਂਗੇ ਰਿਮਾਂਡ ਤੇ ਕੋਈ ਹੋਰ ਕੋਈ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕਰਾਂਗੇ ਤਰੀਕੇ ਨਾਲ।
ਰਿਮਾਂਡ ਲੈ ਕੇ ਸਰ, ਇਹਨਾਂ ਦੇ ਕੋਲ ਗੱਡੀ ਗੁੱਡੀ ਵੀ ਨਾਲ?
ਇਹ- ਇਹਨਾਂ ਕੋਲ ਗੱਡੀ ਵੀ ਸਵਿਫਟ ਜਿਹੜੀ ਹੈਗੀ ਬਰਾਮਦ ਕੀਤੀ ਹੈਗੀ ਆ।
ਹਾਂਜੀ ਹਾਂਜੀ।
ਜੇ ਤੇ ਨਹੀਂ ਖੋਹ ਕੀਤੀ ਹੈਗੀ ਆ।
ਤੇ ਉਸ ਤੇ ਨੰਬਰ ਜਿਹੜਾ ਸੀਗਾ ਓਰੀਜਨਲ ਸੀਗਾ?
ਨੰਬਰ ਜਿਹੜਾ ਉਹ ਜਾਲੀ ਲਾਇਆ ਹੋਇਆ ਸੀਗਾ ਇਹਨੇ।
ਠੀਕ ਹੈ।
ਸਰ, ਵੀਜ਼ਾ ਹੱਬ ਇਹਨਾਂ ਦਾ ਰਾਜਪੁਰੇ ਚ ਵੀ ਸੀਗਾ?
ਹਾਂਜੀ।
ਵੀਜ਼ਾ ਹੱਬ ਇਹਨਾਂ ਦਾ ਕਿ ਰਾਜਪੁਰੇ ਵੀ ਸੀਗਾ ਕੋਈ ਦਫ਼ਤਰ ਇਹਨਾਂ ਦਾ?
ਨਹੀਂ, ਦਫ਼ਤਰ ਇਹਨਾਂ ਦਾ ਜਿਹੜਾ ਹੈਗਾ ਸ਼ੋਅ ਕਰਦਾ ਹੈਗਾ ਉਹ ਅਹ, ਆਪਣੇ ਅਮਲੋਹ ਰੋਡ ਤੇ ਗੋਬਿੰਦਗੜ੍ਹ ਦੇ ਵਿੱਚ ਹੈਗਾ ਸ਼ੋਅ ਕਰਦਾ ਹੈਗਾ।
ਸਰ, ਕੀ ਕਹਿਣਾ ਚਾਹੋਗੇ ਜਿਹੜੀ ਇਹ ਜੀ ਲੁੱਟਾਂ ਕਰਦੇ ਆ ਜਾਂ ਫਿਰ ਇੰਨਾ ਕੈਸ਼ ਲੈ ਕੇ ਚਲੇ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਬਸ ਇਹੀ ਆ ਵੀ ਜਿਹੜੇ ਇਹ ਠੱਗ ਏਜੰਟ ਹੈ, ਇਹਨਾਂ ਦੇ ਮਤਲਬ ਸੁਚੇਤ ਰਹਿਣ ਲੋਕ, ਤੇ ਇਹ ਮੇਰਾ ਤਾਂ ਇਹੀ ਕਹਿਣਾ ਆ ਵੀ ਇਹੋ ਜਿਹੇ ਝਾਂਸੇ ਦੇ ਵਿੱਚ ਨਾ ਆ ਕੇ ਆਪਣੇ ਪੈਸੇ ਬਰਬਾਦ ਕਰਨ।
ਠੀਕ ਹੈ।
ਹਾਂਜੀ, thank you.